ਖੜੇ ਆ ਬੰਗਾ ਰੋਡ ਤੇ ਪੈਟਰੋਲ ਪੰਪ ਦੇ ਲਾਗੇ ਜਿੱਥੇ ਇੱਕ ਹਸਬੰਡ ਵਾਈਫ ਦੋਵੇਂ ਜਣੇ ਪੰਜਾਬੀ ਢਾਬਾ ਚਲਾਉਂਦੇ ਆ ਇਹਨਾਂ ਦੇ ਵੱਲੋਂ ਇੱਕ ਰੇੜੀ ਲਾਈ ਹੋਈ ਆ ਇਹ ਨਵਾਂ ਸ਼ਹਿਰ ਦੇ ਨੇੜੇ ਹੀ ਪਿੰਡ ਪੈਂਦਾ ਇੱਥੋਂ ਬੰਗਾ ਰੋਡ ਦੇ ਉੱਤੇ ਹੀ ਭੀਣ ਪਿੰਡ ਦੇ ਨੇ ਦੋਈ ਜਣੇ ਤੇ ਆਪਣੀ ਮਿਹਨਤ ਕਰ ਰਹੇ ਨੇ ਪੰਜਾਬੀ ਭਰਾ ਨੇ ਤੇ ਅਸੀਂ ਸੋਚਿਆ ਕਿ ਇਹਨਾਂ ਦਾ ਜਿਹੜਾ ਲੋਕਾਂ ਨੂੰ ਜ਼ਰੂਰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ ਕੀ ਕੀ ਕੰਮ ਜਿਹੜਾ ਕਰਦੇ ਆ ਪਿੰਡ ਸਾਡੀ ਜਿਹੜੀ ਇਹਨਾਂ ਦਾ ਨਾਮ ਕਮਲਜੀਤ ਕੌਰ ਹੈ ਤੇ ਨਾਲ ਉਹਨਾਂ ਦੇ ਹਸਬੰਦ ਹਰਵਿੰਦਰ ਸਿੰਘ ਪਿੰਡ ਭੀਣ ਤੋਂ ਨੇ ਜਿਵੇਂ ਘਰੇਲੂ ਆਪਾਂ ਖਾਣਾ ਬਣਾਉਂਦੇ ਆ ਉਸੇ ਤਰੀਕੇ ਨਾਲ ਇਹ ਖਾਣਾ ਬਣਾ ਰਹੇ ਨੇ ਇਹਨਾਂ ਦੇ ਕੋਲ ਇੱਥੇ ਕੜੀ ਹੁੰਦੀ ਹੈ ਤੇ ਰਾਜਮਾ ਹੁੰਦੇ ਆ ਤੇ ਹੋਰ ਦੋ ਦਿਨਾਂ ਨੂੰ ਸਾਗ ਤੇ ਮੱਕੀ ਦੀ ਰੋਟੀ ਵੀ ਇਹਨਾਂ ਤੋਂ ਸ਼ੁਰੂ ਕੀਤੀ ਜਾਣੀ ਇਹਨਾਂ ਦੇ ਵੱਲੋਂ ਬਾਈ ਜੀ ਦੱਸਿਓ ਇੱਕ ਵਾਰੀ ਆਪਣਾ ਪਿੰਡ ਕਿਹੜਾ ਤੁਹਾਡਾ ਸਾਡਾ ਪਿੰਡ ਭਾਜੀ ਪੀਣੀ ਹੈ ਇੱਕ ਕੀ ਕੀ ਕਿਹੜੀ ਕਿਹੜੀ ਸਬਜ਼ੀ ਹੁੰਦੀ ਤੁਹਾਡੇ ਕੋਲ ਕੀ ਕੀ ਰੋਟੀ ਹੁੰਦੀ ਹੈ ਸਾਡੇ ਕੋਲ ਰਾਜਮਾ ਹੁੰਦਾ ਕੜੀ ਹੁੰਦੀ ਹੈ ਚੋਲ ਹੁੰਦੇ ਆ ਰੋਟੀ ਹੁੰਦੀ ਆ ਤੇ ਪਰੌਂਠਾ ਹੁੰਦੇ ਆ ਤੇ ਦੋ ਦਿਨਾਂ ਤੱਕ ਜੀ ਕੀ ਰੋਟੀ ਸਿਰਫ ਸਾਗ ਸਿਰਫ ਬਣਦੀ ਹੈ ਤੇ ਇਹ ਆਈਡੀਆ ਤੁਹਾਡੇ ਮਨ ਚ ਕਿੱਦਾਂ ਆਇਆ ਸੀਗਾ ਇੱਥੇ ਭਾਜੀ ਮੈਂ ਬਾਹਰੋਂ ਆਇਆ ਬੜੇ 210 ਲੱਖ ਲਾ ਕੇ 10 ਸਾਲ ਲਾ ਕੇ ਤੇ ਵੀ ਉਹ ਤਾਂ ਕੰਮ ਫੁੱਜ ਨਹੀਂ ਇੱਥੇ ਕੰਮ ਫੁੱਜ ਪਾਇਆ ਅਚਾ ਇੱਥੇ ਕੀ ਕੀ ਰੇਟ ਰੱਖਿਆ ਹੋਇਆ ਤੁਸੀਂ ਭਾਈ ਰਾਜਮਾ ਚੋਲ ਕੜੀ ਚੋਲ 50 ਰੁਪਏ ਦੀ ਹੈ ਜੀ ਪਰੌਂਠਾ ਇੱਕ 40 ਰੁਪਏ ਦਾ ਦੇਣ ਦੇ ਨਾਲ ਜੀ ਤੇ ਰੋਟੀਆਂ ਚਾਰ ਰੋਟੀ ਇੱਕ ਤੇ ਮੱਕੀ ਰੋਟੀ ਤੇ ਸਰੋਂ ਸਾਗ ਜੀ ਮੱਕਰਵਾ ਕੇ ਖਾਣ ਦਿੰਦੇ ਆ 100 ਰੁਪਏ ਉਹ ਕਦੋਂ ਤੋਂ ਸ਼ੁਰੂ ਹੋ ਜਾਣਾ ਉਹ ਸੋਮਵਾਰ ਤੋਂ ਸ਼ੁਰੂ ਹੋ ਰਿਹਾ ਹੈ ਕਿੰਦਾ ਦਾ ਰਿਸਪੌਂਸ ਲੱਗਦਾ ਤੁਹਾਨੂੰ ਅਜੇ ਤੱਕ ਅੱਲੇ ਤੱਕ ਜੀ ਕਹਿੰਦਾ ਇਹਨਾਂ ਆ ਲੱਗਾ ਨਹੀਂ ਇਹ ਕੱਟੇ ਲੱਗੇ ਦबई ਤੋਂ ਵੀ ਛੱਡ ਕੇ ਆ ਗਏ ਹਾਂ ਛੱਡ ਕੇ ਆ ਗਏ ਹੁਣ ਦੋਨੇ ਚੀਜ਼ ਲੱਗੀਆਂ ਹਾਂ ਦੋਨੇ ਚੀਜ਼ ਲੱਗੀਆਂ ਜਿੰਨਾ ਸਮਾਨ ਬਣਾਉਨੇ ਆ ਤੁਹਾਡਾ ਲੱਗ ਜਾਂਦਾ ਸਾਰਾ ਕਦੇ ਬਚ ਵੀ ਜਾਂਦਾ ਕਦੇ ਲੱਗ ਵੀ ਜਾਂਦਾ ਜੀ ਕਿਵੇਂ ਦਾ ਲੱਗ ਰਿਹਾ ਜੀ ਤੁਸੀਂ ਇੱਥੇ ਸੜਕ ਦੇ ਉੱਤੇ ਇੱਕ ਪਹਿਲਾਂ ਘਰੇ ਵੀ ਰੋਟੀਆਂ ਬਣਾਉਂਦੇ ਸੀ ਹੁਣ ਫਿਰ ਸੜਕ ਤੇ ਖੜਕੇ ਰੋਟੀਆਂ ਬਣਾਉਂਦੇ ਆ ਲੋਕਾਂ ਨੂੰ ਖਾਣੇ ਆ ਕਿੱਦਾਂ ਦਾ ਲੱਗਦਾ ਨਹੀਂ ਵਧੀਆ ਲੱਗ ਰਿਹਾ ਕੋਈ ਕੰਮ ਕਰਦੇ ਆ ਆਪਣੀ ਮਿਹਨਤ ਕਰਦੇ ਪਏ ਆ ਘਰ ਦੇ ਨਾਲੋਂ ਵਧੀਆ ਤੇ ਸਾਰਾ ਕੁਝ ਕਰਦੇ ਪਏ ਆ ਮਿਹਨਤ ਨਾਲ ਕਮਾਉਂਦੇ ਆ ਵਧੀਆ ਲੱਗ ਰਿਹਾ ਹੈ ਕਿੱਦਾਂ ਦਾ ਰਿਸਪੌਂਸ ਲੱਗਦਾ ਤੁਹਾਨੂੰ ਗਾਗਜ ਜਦੋਂ ਆਉਂਦੇ ਆ ਰਿਸਪੌਂਸ ਜਦੋਂ ਗਾਗਜਾਂ ਦੇ ਤਾਂ ਬੜਿਆ ਲੱਗਦੇ ਜਦੋਂ ਵੇਲੇ ਵੇੜ ਦੇ ਫਿਰ ਥੋੜਾ ਜਿਆ ਲੱਗਦਾ ਹੈ ਕਿਸੇ ਵੇਲੇ ਖਾਲੀ ਵੀ ਜਾਣਾ ਪੈਂਦਾ ਤੁਹਾਨੂੰ ਘਰੇ ਹਾਂ ਜ ਕਿਸੇ ਵੇਲੇ ਖ ਪੈਣ ਦਾ ਕਹਿਣਾ ਕਿ ਕਈ ਵਾਰੀ ਉਹਨਾਂ ਨੂੰ ਖਾਲੀ ਵੀ ਵਾਪਸ ਘਰੇ ਏਦੇ ਮੁੜਨਾ ਪੈਂਦਾ ਤੇ ਕਈ ਵਾਰੀ ਇਹਨਾਂ ਦੀ ਜਿਹੜੀ ਆ ਵਧੀਆ ਕਮਾਈ ਵੀ ਹੋ ਜਾਂਦੀ ਆ ਤੇ ਹੋਰ ਦੋ ਦਿਨਾਂ ਨੂੰ ਇਹਨਾਂ ਦੇ ਵੱਲੋਂ ਇੱਥੇ ਮੱਕੀ ਦੀ ਰੋਟੀ ਸਰੋਂ ਦਾ ਸਾਗ ਜਿਹੜਾ ਉਹ ਵੀ ਚਾਲੂ ਕਰ ਦਿੱਤਾ ਜਾਣਾ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹਨਾਂ ਦੇ ਢਾਬੇ ਦੀਆਂ ਇਹ ਗੱਡੀ ਦੇ ਵਿੱਚ ਘਰੋਂ ਸਮਾਨ ਲੈ ਕੇ ਆਉਂਦੇ ਆ ਬਣਾ ਕੇ ਤੇ ਇੱਥੇ ਇੱਕ ਰੇੜੀ ਲਾਈ ਹੋਈ ਆ ਇਹਨਾਂ ਨੇ ਤੇ ਮੇਰੀ ਸਾਰੇ ਵੀਰਾਂ ਨੂੰ ਇਹ ਹੀ ਅਪੀਲ ਆ ਕਿ ਤੁਸੀਂ ਇਸ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕਰੋ ਤੇ ਸਾਰੇ ਲੋਕ ਜਿਹੜੇ ਆ ਜੇਕਰ ਕੋਈ ਖਾਣਾ ਖਾਣਾ ਚਾਹੁੰਦਾ ਤਾਂ ਇਹਨਾਂ ਦੇ ਕੋਲ ਪਹੁੰਚੋ ਇਹ ਭੈਣ ਤੇ ਭਰਾ ਆਪਣੇ ਜਿਹੜੇ ਨੇ ਉਹ ਕਿਵੇਂ ਲੱਗੇ ਹੋਏ ਨੇ ਇਹਨਾਂ ਦਾ ਪਿੰਡ ਜਿਹੜਾ ਉਹ ਭੀਣਾ ਹੈ ਤੇ ਜੇਕਰ ਜਦੋਂ ਇਹਨਾਂ ਨੂੰ ਖਾਣਾ ਬਚ ਜਾਂਦਾ ਤਾਂ ਫਿਰ ਘਰੇ ਜਾ ਕੇ ਉਹੀ ਰੋਟੀ ਜਿਹੜੀ ਹੈ ਇਹ ਵੀ ਖਾ ਲੈਂਦੇ ਆ ਤੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਲੋਕੇਸ਼ਨ ਤੁਹਾਨੂੰ ਦੱਸ ਦਿੰਦਾ ਬੰਗਾ ਰੋਡ ਦੇ ਉੱਤੇ ਪੈਟਰੋਲ ਪੰਪ ਦੇ ਨੇੜੇ ਜਿਹੜਾ ਇਹ ਦੋਨੇ ਜੀ ਜਿਹੜੇ ਆ ਉਹ ਆਪਣਾ ਮਿਹਨਤ ਕਰਕੇ ਰੋਟੀ ਜਿਹੜੀ ਕਮਾ ਰਹੇ ਆ ਕਿਸੇ ਦੇ ਅੱਗੇ ਹੱਥ ਨਹੀਂ ਆੜ ਰਹੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰ ਰਹੇ ਆ ਕਿ ਇਹਨਾਂ ਦੇ ਕੋਲ ਜ਼ਰੂਰ ਆਓ ਇਹਨਾਂ ਨੂੰ ਜੋ ਵੀ ਤੁਹਾਡੇ ਕੋ ਉਹਨਾਂ ਦੇ ਨਾਲ ਦੇ ਕੋਲ ਖਾਣਾ ਜ਼ਰੂਰ ਖਾ ਕੇ ਜਾਇਆ ਕਰੋ ਤੇ ਤਾਂ ਕਿ ਇਹਨਾਂ ਦਾ ਜਿਹੜਾ ਘਰ ਵਾ ਉਹ ਵੀ ਚੱਲਦਾ ਰਹੇ ਤੇ ਵੱਧ ਤੋਂ ਵੱਧ